ਸਰ ਤੋਂ ਖਾਣਾ ਵਾਸਤੇ ਰੁਪਏ ਛੁੱਟੀ ਮੰਗੀ, ਉਹ ਕਹਿੰਦੇ ਨਹੀਂ ਖਾਣਾ ਗਾ, ਪਾਣੀ ਪੀਣ ਵਾਸਤੇ ਵੀ ਮਨਾ ਕਰ ਦਿੱਤਾ। ਬਾਕੀ ਜਦੋਂ ਅਸੀਂ ਉਹਨੂੰ ਕਿਹਾ ਵੀ ਸਰ ਅਸੀਂ ਚਲੋ ਟੈਸਟ ਲਾ ਕੇ ਬਾਕੀ ਕੰਮ ਕਰ ਲੈਂਦੇ ਹਾਂ, ਰੋਟੀ ਖਾ ਲੈਂਦੇ ਹਾਂ, ਪਰ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਆਇਆ, ਪੰਜ ਛੇ ਥੱਪੜ ਮਾਰੇ ਅਤੇ ਬਾਕੀ ਉਹਨਾਂ ਨੇ ਆਪਦੇ ਆਪ ਨੂੰ ਮਤਲਬ ਕੁੰਡੀ ਲਾ ਲਈ ਆ। ਜਦੋਂ ਅਸੀਂ ਸਰ ਨੂੰ ਕਿਹਾ ਸਰ ਇੱਕ ਵਾਰੀ ਗੱਲ ਸੁਣ ਲਓ ਸਾਡੀ, ਅਤੇ ਉਹਨਾਂ ਨੇ ਇਸ ਤੋਂ ਮਨਾ ਕਰ ਦਿੱਤਾ ਅਤੇ ਉਹ ਮ, ਥੱਪੜ ਵੱਜਣ ਕਾਰਨ ਬੇਹੋਸ਼ ਹੋ ਗਈ ਆ। ਇਸ ਤੋਂ ਬਾਅਦ ਉਹਨੂੰ ਸੁਰਤ ਨਹੀਂ ਹੈਗੀ। ਇਸ ਟਾਈਮ ਉਹ ਐਮਰਜੈਂਸੀ ਦੇ ਵਿੱਚ ਦਾਖਲ ਆ ਅਤੇ ਉਹਨੂੰ ਹੁਣ ਬੇਹੋਸ਼ੀ ਦੀ ਹਾਲਤ ਵਿੱਚ ਕੁਛ ਵੀ ਨਹੀਂ ਪਤਾ ਵੀ ਕੀ ਕਰਨਾ ਕੀ ਨਹੀਂ ਕਰਨਾ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਕੋਈ ਵੀ ਸਟੂਡੈਂਟ ਆ, ਇਹ ਨਹੀਂ ਚਾਹੁੰਦੇ ਕੋਈ ਵੀ ਆ, ਅਸੀਂ ਨਹੀਂ ਗੇ ਬਲਕਿ ਹੋਰ ਵੀ ਕੋਈ ਆਊਗਾ, ਅਸੀਂ ਇਹ ਕਹਿੰਦੇ ਵੀ ਇਨਸਾਫ ਦਿੱਤਾ ਜਾਵੇ, ਇਹ ਜਿਹੇ ਇਨਸਾਨ ਨੂੰ ਵੀ ਇਸ ਗਲਤੀ ਦੀ ਸਜ਼ਾ ਦਿੱਤੀ ਜਾਵੇ।
ਰੋਟੀ ਅਸੀਂ ਕਿਹਾ ਵੀ ਸਾਡਾ ਤਿੰਨ ਵੱਜ ਕੇ ਵੀ ਸਾਨੂੰ ਰੋਟੀ ਖਾ ਲੈਣ ਦਿਓ। ਉਹ ਕਹਿੰਦੇ ਵੀ ਰੋਟੀ ਹਜੇ ਨਹੀਂ ਖਾਣੀ, ਰੁਕ ਕੇ ਖਾ ਲਿਓ, ਵੀ ਐਡੀ ਜਲਦੀ ਰੋਟੀ ਨੂੰ ਕੀ ਹੁੰਦਾ ਏ। ਸਾਨੂੰ ਕਹਿੰਦੇ ਵੀ ਤੁਸੀਂ ਕੰਮ ਕਰ ਲਓ, ਉਹ ਕਰ ਲਓ, ਅਤੇ ਬਸ ਆਹੀ ਉਹਨਾਂ ਨੂੰ ਆਏਂ ਗੁੱਸਾ ਆ ਗਿਆ ਵੀ ਇਹ ਕੰਮ ਨਹੀਂ ਕਰਦੇ ਪਏ, ਅਤੇ ਉਹਨਾਂ ਨੇ ਬਸ ਦੋ ਤਿੰਨ ਥੱਪੜ ਮਾਰੇ, ਉਹਦਾ ਕਰਕੇ ਇਹਨੂੰ ਚੱਕਰ ਚੁੱਕਰ ਆ ਗਏ, ਬੇਹੋਸ਼ ਹੋ ਕੇ ਡਿੱਗ ਪਈ, ਐਮਰਜੈਂਸੀ 'ਚ ਲਿਆਂਦਾ।